ਅਸਲ ਆਹ ਮਸ਼ੀਨ ਆ ਬਾਬੇ ਗੰਨੇ ਵਾਲੀ, ਜਿਹੜੀ ਪਹਿਲਾਂ ਫੋਰਨ ਚ ਆਈ ਸੀ ਸਭ ਤੋਂ ਪਹਿਲਾਂ ਇਹ ਮਸ਼ੀਨ। ਧਨੌਲੇ ਵੀ ਆ ਗਈ ਆਪਣੇ। ਤੇ ਇੱਥੋਂ ਗੰਨਾ ਪੈਂਦਾ ਇਹਦੇ ਵਿੱਚ, ਇੱਕ ਵਾਰ ਚ ਗੰਨਾ ਪੈਂਦਾ, ਇੱਥੋਂ ਦੀ ਟੂਟੀ ਵੀ ਦੀ ਉਹਦੀ ਕੱਢ ਦਿੰਦਾ ਇਹ। ਆ ਬਈ, ਉਧਰ ਗੰਨੇ ਵੀ ਬਾਈ ਫਰਿੱਜ ਚ ਲਾਉਂਦੇ ਨੇ।
ਹਾਂ, ਠੰਡੇ।
ਨਹੀਂ ਤਾਂ ਬੰਦਾ ਉਹ ਕਰਦਾ ਹੁੰਦਾ ਆਪਣਾ, ਕੀ ਕਹਿੰਦੇ ਨੇ, ਨਹੀਂ ਤਾਂ ਬਰਫ਼ ਪਾਉਂਦਾ। ਆਹ ਗੰਨੇ ਜਮਾਂ ਠੰਡੇ ਨੇ, ਬਾਈ ਨੇ ਫਰਿੱਜ ਚੋਂ ਕੱਢੇ ਨੇ। ਇਹ ਮਿੰਟ ਚ ਬਾਬੇ, ਐਂ ਨਹੀਂ ਹੈਗਾ ਵੀ ਵਾਰੀ ਵਾਰੀ ਪਾਈ ਜਾਣਾ ਉਹਨਾਂ ਵਾਂਗੂ, ਦੇ ਤੇਰੇ ਦੀ, ਲੈ ਤੇਰੇ ਦੀ। ਲੈ ਬਾਈ, ਬਣਾ ਕੇਰਾਂ ਜੂਸ। ਆ ਸੀ ਆ ਚੱਕ ਬਈ ਬਾਬੇ, ਐ ਆਉਂਦਾ ਸਿਸਟਮ। ਚੱਕ ਬਈ, ਉਧਰ ਦੀ ਉਹ ਕੱਢੀ ਜਾਂਦਾ ਗੰਨਾ। ਇਹ ਆ ਲੈ, ਬਾਈ ਦਾ ਸਿਸਟਮ ਪੂਰਾ ਘੈਂਟ ਲਾਇਆ ਪਿਆ, ਆਟੋਮੈਟਿਕ ਉਹ ਚ ਡਿੱਗਦਾ। ਚੱਕ ਬਈ ਡਸਟਬਿਨ ਚ। ਇਹ ਆ ਬਾਬਿਓ ਜਮਾ ਪਿਓਰ ਜੂਸ।
ਇੱਕ ਵਾਰੀ ਗੰਨਾ ਪੈਂਦਾ।
ਹਾਂ, ਐ ਨਹੀਂ ਹੈਗਾ ਵੀ ਵਾਰੀ ਵਾਰੀ ਪਾਈ ਜਾਣਾ। ਆਹ ਛੋਟੇ ਛੋਟੇ ਟੋਟੇ ਕੱਟੇ ਪਏ ਨੇ।
ਫਰਿੱਜ ਤੋਂ ਉਹਦੇ, ਫਰਿੱਜ ਭਰਿਆ ਪਿਆ ਇੱਧਰ।
ਪੁਦੀਨਾ ਇਹਦੇ ਐਂ ਵਿੱਚ ਪੈ ਜੂ। ਓਕੇ, ਐ ਲੱਗ ਜਾਂਦਾ ਇਹਦੇ ਨਾਲ।
ਆਹ ਉਹਦੇ ਫਰਿੱਜ ਭਰਿਆ ਪਿਆ ਗੰਨੇ ਨਾਲ।
ਹਾਂ। ਆ ਚੱਕੋ ਬਾਬਿਓ, ਲੈ ਵਿੱਚ ਹੀ ਪੁਦੀਨਾ ਐ ਰਗੜਦਾ, ਮਿੰਟ ਹੀ ਮਾਰਦਾ। ਇਹ ਹੈਗਾ ਜਦੋਂ ਆਪਾਂ ਇੱਧਰ ਜਾਂਦੇ ਆ ਸੰਗਰੂਰ ਤੋਂ, ਜਦੋਂ ਆਪਾਂ ਬਰਨਾਲੇ ਵਾਲਾ ਹਾਈਵੇ ਜਾਂਦੇ ਆ, ਹਾਈਵੇ ਦੇ ਉੱਪਰ ਆ ਬਾਈ ਦੀ।
ਧਨੌਲਾ ਮਿਠਾਸ ਹਵੇਲੀ।
ਹਾਂ, ਮਿਠਾਸ ਹਵੇਲੀ ਦੇ ਨਾਲ ਧਨੌਲੇ। ਇੱਧਰ ਲਵੀ ਮਿਠਾਸ ਹਵੇਲੀ ਆ ਗਈ ਉਹ ਸੀ। ਤੇ ਆ ਇੱਧਰ ਬਾਈਆਂ ਦੇ ਫਰਿੱਜ 'ਚ ਗੰਨੇ ਰੱਖੇ ਪਏ ਨੇ। ਸਿਰਾ ਕੰਮ ਆ ਬਾਈ, ਸਿਰਾ। ਆਓ ਯਾਰੋ, ਵਧੀਆ ਜੂਸ ਪੀਓ ਤਾਜ਼ਾ। ਤੇ ਹਾਂ, ਘਰ ਦਾ ਗੰਨਾ ਬਾਈ ਦਾ।
ਪਿੱਛੇ ਗੰਨੇ ਨੇ।
ਆਹ ਰੇ ਗੰਨੇ ਨੇ, ਆਹ ਦੇ, ਆਹ ਲਵੀ ਗੰਨੇ ਨੇ ਬਾਈ ਦੇ। ਠੀਕ ਆ, ਇੱਥੇ ਬਹਿ ਕੇ ਟੌਰ ਨਾਲ ਚਾਹੇ ਸਕੰਜਵੀ ਪੀਓ, ਚਾਹੇ ਮਿੱਠੀ ਲੱਸੀ ਪੀਓ। ਦੇਖ, ਐ ਚੱਲਦੀ ਆ ਟੂਟੀ। ਐ ਚੱਲਦੀ ਆ। ਉਹ ਜਿਹੜਾ ਇੱਧਰ ਕੱਢ ਕੱਢ ਗੰਨੇ ਆਟੋਮੈਟਿਕ ਡਿੱਗਦੇ ਨੇ ਬਾਬੇ ਉਹਦੇ ਵਿੱਚ।
ਅੱਛਾ, ਅੱਛਾ।
ਲੈ ਬਾਈ, ਜੱਗ ਜਿਹਾ ਭਰਤਾ। ਆਹ ਬਾਈ ਮਿਲੂਗਾ ਤੁਹਾਨੂੰ, ਜਾਂ ਇਹ ਬਾਈ ਮਿਲੂ ਜਾਂ ਆਹ ਬਾਈ ਮਿਲੂ। ਆਓ ਇੱਥੇ ਪੀਓ ਜੂਸ।
ਉਹ ਵੀ ਹੈ ਸੈਂਡਵਿਚ, ਪੀਜ਼ਾ, ਬਰਗਰ ਅੰਦਰ।
ਨਾਲ ਸੈਂਡਵਿਚ ਵੀ ਆ, ਨਾਲ ਸੈਂਡਵਿਚ, ਪੀਜ਼ਾ, ਕੁਛ ਮਰਜ਼ੀ ਲਓ ਬਾਬੇ, ਪੂਰਾ ਸਿਰਾ ਕੰਮ ਆ ਬਾਈਆਂ ਦਾ। ਆਓ ਇੱਥੇ। ਐ ਆ ਸਿਸਟਮ। ਜਿਹਦੇ ਵਿੱਚ ਬੰਦੇ ਵਹਿਮ ਕਰਦੇ ਨੇ, ਉਹ ਡਿਸਪੋਜ਼ਲ ਗਲਾਸ ਵੀ ਪਵਾ ਸਕਦੇ ਨੇ, ਤੇ ਨਹੀਂ ਬਾਈਆਂ ਕੋਲੇ ਹੈਗਾ, ਪੂਰੀ ਫੁੱਲ ਸਫਾਈ ਆ ਬਾਈਆਂ ਦੀ। ਜਰੂਰ ਆਇਓ ਬਾਈ ਮਿਠਾਸ ਹਵੇਲੀ ਦੇ ਕੋਲੇ, ਧਨੌਲਾ ਸੰਗਰੂਰ ਰੋਡ। ਹਾਂ।
ਹਾਂ, ਸਭ ਤੋਂ ਵਧੀਆ ਗੱਲ ਤਾਂ ਇਹ ਆ ਵੀ ਗੰਨੇ ਜਿਹੜੇ ਬਾਈ ਫਰਿੱਜ 'ਚ ਰੱਖਦੇ ਨੇ, ਨਹੀਂ ਤੁਹਾਨੂੰ ਪਤਾ ਇੱਥੇ ਜੂਸ ਕੱਢਦੇ ਨੇ, ਵਿੱਚ ਅੱਧੀ ਬਰਫ਼ ਲਿਆਂਦੇ ਨੇ, ਉਹ ਪਤਲਾ ਜਿਹਾ ਹੋ ਜਾਂਦਾ। ਹਾਂ, ਕਿੱਥੇ ਭੈਣ ਦਾ ਗਾੜ੍ਹਾ ਗਾੜ੍ਹਾ ਜੂਸ ਆ, ਇਹ ਨਜ਼ਾਰਾ ਲਿਆਂਦਾ।
ਉਹ ਗੰਦੀ ਜਿਹੀ ਬਰਫ਼ ਹੁੰਦੀ ਆ।
ਹਾਂ, ਉਹੀ ਤਾਂ ਗੱਲ ਆ ਬਾਈ ਯਾਰ, ਬਰਫ਼ ਨਾਲ ਤੈਨੂੰ ਪਤਾ ਹੀ ਆ, ਅੱਧਾ ਪਾਣੀ ਪੈ ਜਾਂਦਾ।
ਉੱਤੇ ਸਫਾਈ ਕਿੰਨੀ।
ਹਾਂ, ਆਹ ਦੂਜੀ ਚਾਹ ਵੀ, ਆਹ ਚਾਹ ਵੀ ਬਣਾਉਣੇ ਦੂਜੀ ਉਹਦੇ ਲਈ।
ਚਾਹ, ਕੁੱਲੜ, ਪੀਜ਼ਾ।
ਹਾਂ, ਕੁੱਲੜ ਪੀਜ਼ਾ, ਕੁੱਲੜ ਚਾਹ। ਬਸ ਠੀਕ ਆ, ਪੀਜ਼ਾ ਵੀ ਖਾ ਸਕਦੇ ਬਾਬੇ, ਕੁੱਲੜ ਪੀਜ਼ਾ। ਹਾਂ, A to Z। ਲੈ ਬਾਈ, ਕੱਲਾ ਜੂਸ ਆ, ਬਰਫ਼ ਦੇ ਗੰਨੇ ਲਾਏ ਹੋਏ ਨੇ ਬਾਈ ਠੰਡੇ ਬਾਈਆਂ ਦੇ।